ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਵੀਡੀਓ ਬਣਾਉਣਗੇ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਜਿਵੇਂ ਆਪਣੇ ਔਰਗੈਂਜ਼ਾ ਦੇ ਦੁਪੱਟੇ ਹੁੰਦੇ ਨੇ ਭਾਰੇ ਸੂਟਾਂ ਦੇ ਨਾਲ ਦੇ, ਸੂਟ ਤਾਂ ਆਪਾਂ ਹੰਢਾ ਲੈਂਦੇ ਹਾਂ, ਦੁਪੱਟੇ ਜਿਹੜੇ ਨੇ ਆਪਣੇ ਉਹ ਉਸ ਤਰ੍ਹਾਂ ਹੀ ਰਹਿ ਜਾਂਦੇ ਨੇ। ਇਹ ਦੁਪੱਟੇ ਦਾ ਕਮੀਜ਼ ਬਣਾਇਆ ਆਪਾਂ, ਜਿਹਦੇ ਦੁਪੱਟੇ ਦੇ ਚਾਰ ਚੁਫੇਰੇ ਇਸ ਤਰ੍ਹਾਂ ਵਰਕ ਕੀਤਾ ਹੁੰਦਾ ਵਾ। ਦੇਖੋ, ਦੁਪੱਟਾ ਕਾਫੀ ਹੈਵੀ ਹੁੰਦਾ ਵਾ, ਮਹਿੰਗਾ ਵੀ ਹੁੰਦਾ ਵਾ। ਇਸ ਤਰ੍ਹਾਂ ਉਹਦਾ ਆਪਾਂ ਸੂਟ ਹੰਢਾ ਕੇ ਦੁਪੱਟੇ ਦਾ ਵੀ ਆਪਾਂ ਲਾਹਾ ਲੈ ਸਕਦੇ ਹਾਂ, ਦੁਪੱਟੇ ਦਾ ਕਮੀਜ਼ ਬਣਾ ਸਕਦੇ ਹਾਂ। ਇਹ ਸੀਗੇ ਆਪਾਂ ਕਟਾਈ ਕੀਤੀ ਆਡੀ, ਜਿਹੜਾ ਲੈਂਥ ਵਿੱਚ ਸੀਗਾ ਉਹਦੇ ਆਪਾਂ ਬਣਾ ਉਹ ਕੱਟ ਕੇ ਆਪਾਂ ਸਾਈਡ ਤੇ ਰੱਖ ਲਿਆ, ਕਿਉਂਕਿ ਆਡੀ ਵਿੱਚ ਲੰਬਾਈ ਆਪਣੀ ਜਿਹੜੀ ਘੱਟ ਵਾ। ਆਡੀ ਆਪਾਂ ਨੂੰ ਇਸ ਕਰਕੇ ਬਣਾਉਣੀ ਪਈ, ਜਿਹੜਾ ਵਾ ਵਿੱਚ ਕਢਾਈ ਕੀਤੀ ਹੋਈ ਹੈ, ਗੁੱਡੀਆਂ ਵਗੈਰਾ ਬਣਾਈਆਂ ਹੋਈਆਂ ਨੇ, ਇਹ ਸਿੱਧੀਆਂ ਨੇ। ਜੇ ਆਪਾਂ ਲੰਬਾਈ 'ਚ ਬਣਾਉਂਦੇ ਸੀ, ਫਿਰ ਇਹਨਾਂ ਡਿਜ਼ਾਈਨ ਜਿਹੜਾ ਵਾ ਪ੍ਰੋਪਰ ਸਹੀ ਨਹੀਂ ਸੀ ਹੁੰਦਾ, ਫਿਰ ਇਹ ਟੇਢੀਆਂ ਜਾਂਦੀਆਂ ਸੀ। ਇਸ ਕਰਕੇ ਆਪਾਂ ਨੂੰ ਇਹਦੀ ਕਮੀਜ਼ ਬਣਾਉਣ ਵਾਸਤੇ ਕਟਾਈ ਆਪਾਂ ਆਡੀ ਕਰੀਏ। ਆਡੀ ਦੀ ਲੈਂਥ ਦੇਖੋ ਇੰਨੀ ਸੀਗੀ, ਇਹ ਆਪਣੀ ਹੈਗੀ ਹੈ ਘੱਟ। ਇਹਦੀ ਲੈਂਥ ਹੈਗੀ ਹੈ ਪੈਂਤੀ ਇੰਚ। ਆਪਾਂ ਨੂੰ ਤਕਰੀਬਨ ਘੱਟੋ ਘੱਟ ਲੰਬਾਈ ਚਾਹੀਦੀ ਸੀਗੀ ਚਾਲੀ ਇੰਚ। ਕਿ ਆਡੀ ਦੇ ਵਿੱਚ ਆਪਣੀ ਲੰਬਾਈ ਪੂਰੀ ਨਹੀਂ ਸੀ ਹੋਣੀ ਹੈਗੀ ਲੈਂਥ ਵਿੱਚ, ਤੇ ਆਡੀ ਵਿੱਚ ਆਪਣੀ ਲੰਬਾਈ ਪੂਰੀ ਆਈ ਪੈਂਤੀ ਇੰਚ ਦੇ ਘੱਟ ਆਪਣੇ ਕੋਲ ਲੈਂਥ। ਇਹਦੇ ਵਿੱਚ ਪਾਉਣ ਵਾਸਤੇ ਹੁਣ ਆਪਾਂ ਆਹ ਪੈਚ ਕੱਟ ਕੇ ਰੱਖਿਆ ਹੋਇਆ। ਜਿਵੇਂ ਬਾਜੂ ਬਣਾਈ ਹੈ ਨਾ ਆਪਾਂ, ਬਾਜੂ ਦੀ ਦੂਸਰੀ ਸਾਈਡ ਤੋਂ, ਜਿਵੇਂ ਇਧਰੋਂ ਬਾਜੂ ਬਣਾ ਲਈ, ਇਧਰਲੀ ਸਾਈਡ ਦਾ ਕੱਪੜਾ ਸੀ ਇਦਾਂ ਜਿਹੜਾ ਉੱਤੇ ਫਾਲਤੂ ਬਚਿਆ, ਉਹ ਆਪਾਂ ਕੱਟ ਕੇ ਰੱਖ ਲਿਆ ਸੀ ਕਮੀਜ਼ ਦੇ ਨੀਚੇ ਲੰਬਾਈ ਪੂਰੀ ਕਰਨ ਵਾਸਤੇ ਦੋਨਾਂ ਬਾਜੂਆਂ ਦੇ ਸਾਈਡ ਤੋਂ। ਇਹ ਦੁਪੱਟੇ ਦੇ ਚਾਰ ਚੁਫੇਰੇ ਹੀ ਕਟਵਰਕ ਹੋਇਆ ਹੋਇਆ ਸੀਗਾ। ਇਸ ਕਰਕੇ ਹੁਣ ਆਪਾਂ ਲੰਬਾਈ ਪੂਰੀ ਕਰਨ ਲਈ ਨੀਚੇ ਲਾਉਣ ਲਾ ਕੇ ਆਪਾਂ ਕਮੀਜ਼ ਪੂਰਾ ਅਟੈਚ ਕਰ ਲਈ। ਲਾਉਣ ਲਾਉਣ ਆਪਾਂ ਉਸ ਹਿਸਾਬ ਨਾਲ ਰੱਖੀਏ ਵੀ ਆ ਜਿਹੜੇ ਵਰਕ ਆ, ਕਟਵਰਕ ਇਸ ਤੇ ਉੱਪਰ ਉੱਪਰ ਰਵੇ। ਹੁਣ ਆਪਾਂ ਇਹਦੇ ਬਾਰੇ ਦੱਸਾਂਗੇ ਤੁਹਾਨੂੰ ਇਹ ਕਿਸ ਤਰ੍ਹਾਂ ਅਟੈਚ ਕਰਨਾ ਆਪਾਂ। ਇਸ ਤਰੀਕੇ ਆਪਾਂ ਜਿੰਨੀ ਵੀ ਲੰਬਾਈ ਰੱਖਣੀ, ਉਹਦੇ ਹਿਸਾਬ ਨਾਲ ਆਪਾਂ ਕੱਪੜਾ ਨੀਚੇ ਚਾਲੀ ਇੰਚ ਤਿਆਰ ਕਰਨੀ ਲੰਬਾਈ ਕਿ ਵੱਧ ਕਰਨੀ ਹੈ?
ਦੋ ਇੰਚ ਵੱਧ।
ਬਿਆਲੀ ਇੰਚ ਲੰਬਾਈ ਤਿਆਰ ਕਰਨੀ ਹੈ। ਦੇਖੋ, ਬਿਆਲੀ ਇੰਚ ਦੀ ਆਪਾਂ ਨਿਸ਼ਾਨੀ ਲਾ ਲੈਣੀ ਹੈ। ਇਹ ਕੱਪੜਾ ਉੱਪਰ ਰੱਖ ਲਿਆ ਜਿੱਥੇ ਆਪਣਾ ਬਿਆਲੀ ਆ ਗਿਆ। ਆਹ ਦੇਖੋ ਜੀ, ਆਪਣਾ ਬਿਆਲੀ ਇੰਚ ਆ ਗਿਆ। ਹੁਣ ਇੱਥੇ ਆਪਾਂ ਨਿਸ਼ਾਨੀ ਲਾ ਲਾਂਗੇ। ਨਿਸ਼ਾਨੀ ਲਾ ਕੇ ਫਿਰ ਬਰੋਬਰ ਆਪਾਂ ਸਕੇਲ ਨਾਲ ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਫਿਰ ਕੱਟ ਲਵਾਂਗੇ।
ਦੀ ਨਾਲ।
ਬਿਆਲੀ ਇੰਚ ਦੀ ਨਿਸ਼ਾਨੀ ਆਪਣੀ ਦੇਖੋ ਆ ਗਈ। ਇੱਥੇ ਆਪਣਾ ਕਟਵਰਕ ਆ, ਅੱਧਾ ਇੰਚ ਆਪਾਂ ਨੂੰ ਸਪੇਸ ਵਾਸਤੇ ਚਾਹੀਦਾ ਵਾ। ਆਪਣੀ ਇਹ ਲੈਂਥ ਆ ਗਈ ਚੰਗੀ ਤਰ੍ਹਾਂ। ਕਟਵਰਕ ਆ ਗਿਆ ਆਪਣਾ ਚੌਂਤੀ। ਇੱਥੇ ਵਿੱਚ ਵਿੱਚ ਜਿੱਥੇ ਆਪਾਂ ਸੀਨ ਲਾਣੀ ਉੱਥੋਂ ਤੱਕ ਆਪਾਂ ਨੂੰ ਇੱਥੇ ਆ ਗਈ। ਨਾਲੇ ਆਪਣੀ ਡੋਲ ਜਿਹੜੀ ਬਣੀ ਹੋਈ ਹੈ ਇਹ ਵੀ ਪੂਰੀ ਪ੍ਰੋਪਰ ਆ ਜਾਏਗੀ।
ਹੂੰ।
ਇਸ ਤਰੀਕੇ ਨਾਲੇ ਆਪਣਾ ਡਿਜ਼ਾਈਨ ਆ ਜੂ, ਨਾਲੇ ਆਪਣੀ ਲੈਂਥ ਪੂਰੀ ਹੋ ਜੂ। ਇੱਥੋਂ ਟੋਟਲ ਆਪਾਂ ਨਾਪ ਕੇ ਫਿਰ ਕਟਾਈ ਕਰਨ ਵਾਸਤੇ ਇੱਕ ਬਰੋਬਰ ਨਿਸ਼ਾਨੀ ਲਾਵਾਂਗੇ। ਆਪਣੇ ਤਕਰੀਬਨ ਇੱਥੇ ਆਏਗੀ ਦਸ ਇੰਚ ਤੱਕ। ਦਸ ਇੰਚ ਤੱਕ ਆਪਾਂ ਕੱਪੜਾ ਇਸ ਤਰ੍ਹਾਂ ਸਿੱਧਾ ਕੱਟ ਲੈਣਾ। ਦਸ ਇੰਚ ਆਪਾਂ ਇੱਥੋਂ ਲਿਆ ਵਾ। ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਕੇ ਫਿਰ ਆਪਾਂ ਕਟਾਈ ਕਰਾਂਗੇ।
ਇਸ ਤਰੀਕੇ ਹੁਣ ਆਪਣਾ ਕਮੀਜ਼ ਤਿਆਰ ਹੋ ਗਿਆ ਵਾ। ਇਹ ਦੇਖੋ, ਆਪਣਾ ਨਾਲ ਥੱਲੇ ਪੈਚ ਅਟੈਚ ਕਰਿਆ ਵਾ, ਬਿਲਕੁਲ ਪਤਾ ਨਹੀਂ ਲੱਗਦਾ ਹੈਗਾ ਵੀ ਅਟੈਚ ਕਿੱਥੇ ਕਰਿਆ ਵਾ। ਵਰਕ ਦੇ ਹਿਸਾਬ ਨਾਲ ਜਿਵੇਂ ਵਰਕ ਸੀ ਉਸ ਤਰ੍ਹਾਂ ਹੀ ਸੀਨ ਲਗਾ ਲਈ, ਨਾਲੇ ਆਪਣੀ ਲੰਬਾਈ ਪੂਰੀ ਆ ਗਈ ਤੇ ਨਾਲੇ ਆਪਣਾ ਡਿਜ਼ਾਈਨ ਬਣ ਗਿਆ। ਦੋਨੇ ਕੰਮ ਆਪਣੇ ਸਹੀ ਹੋ ਗਏ। ਇਸ ਤਰ੍ਹਾਂ ਜੇ ਆਪਣੇ ਕੋਲ ਕੁੜੀਆਂ ਸਿੱਖਦੀਆਂ ਪਈਆਂ, ਸਿੱਖਣ ਵਾਲੀਆਂ ਵੀ ਕੁੜੀਆਂ ਬਹੁਤ ਵਧੀਆ ਦਿਲਚਸਪੀ ਨਾਲ ਕੰਮ ਕਰਦੀਆਂ ਨੇ, ਜੋ ਵੀ ਕੰਮ ਕਰਦੀਆਂ ਨੇ ਸਹੀ ਕਰਦੀਆਂ ਨੇ। ਤੇ ਨੈਕ ਬਾਰੇ ਤੁਹਾਨੂੰ ਦੱਸਿਆ ਹੋਇਆ, ਜਿਵੇਂ ਨੈਕ ਪਹਿਲਾਂ ਆਪਾਂ ਬਣਾਇਆ ਸੀਗਾ ਵੀ ਸ਼ੇਪ, ਉਸੇ ਤਰ੍ਹਾਂ ਹੀ ਕਟਵਰਕ ਵਾਲੇ ਪੇਸਟਿੰਗ ਪਾ ਕੇ ਵਿੱਚ ਆਪਾਂ ਆਹ ਡਿਜ਼ਾਈਨ ਬਣਾਇਆ। ਵਿੱਚ ਬੋਲ ਡੋਲ ਜਿਹੜੀ ਹੈ ਬਾਅਦ ਚ ਆਪਾਂ ਅਟੈਚ ਕੀਤੀ ਹੋਈ ਹੈ, ਨੀਚੇ ਬੁਕਰਮ ਪਾ ਕੇ ਆਪਾਂ ਡਿਜ਼ਾਈਨ ਬਣਾਇਆ। ਪਿੱਛੇ ਆਪਾਂ ਚੌਰਸ ਨੈਕ ਪਾ ਕੇ ਇੱਥੇ ਆਪਾਂ ਲਟਕਣ ਲਾਣੇ ਨੇ ਬਣਾ ਕੇ, ਚਾਹੇ ਬਣਾ ਕੇ ਲਈ ਚਾਹੇ ਰੈਡੀਮੇਡ ਲਾਈਏ। ਇਸ ਤਰ੍ਹਾਂ ਦੁਪੱਟੇ ਤੋਂ ਵੀ ਆਪਾਂ ਫੈਂਸੀ ਕਮੀਜ਼ ਬਣਾ ਸਕਦੇ ਹਾਂ। ਦੇਖੋ, ਕਟਵਰਕ ਵਾਲਾ ਪੂਰਾ ਜੇ ਆਪਾਂ ਖਰੀਦਣ ਜਾਈਏ ਤਾਂ ਆਪਣੇ ਕੋਲ ਦੋ ਹਜ਼ਾਰ ਤਕਰੀਬਨ ਸੂਟ ਮਿਲਦਾ ਵਾ, ਇਸ ਤਰ੍ਹਾਂ ਜੇ ਆਪਾਂ ਬਣਾਉਣਾ ਹੋਵੇ ਤਾਂ। ਤੇ ਇਹ ਦੁਪੱਟੇ ਦਾ ਹੀ ਆਪਾਂ ਸੂਟ ਬਣਾ ਲਿਆ ਵਾ। ਦੇਖੋ ਕਿੰਨੀ ਲੁੱਕ ਹੈ ਇਹਦੀ। ਇਸ ਤਰੀਕੇ ਤੁਹਾਡੇ ਕੋਲ ਵੀ ਕਈ ਵਾਰ ਦੁਪੱਟੇ ਫੈਂਸੀ ਹੁੰਦੇ ਨੇ, ਸੂਟ ਆਪਾਂ ਹੰਢਾ ਲੈਂਦੇ ਹਾਂ, ਸੂਟ ਆਪਣਾ ਕਈ ਵਾਰੀ ਖਰਾਬ ਹੋ ਜਾਂਦੇ ਨੇ ਫੈਂਸੀ ਸੂਟ, ਤੇ ਫਿਰ ਆਪਾਂ ਦੁਪੱਟਿਆਂ ਦੇ ਵੀ ਕਮੀਜ਼ ਬਣਾ ਸਕਦੇ ਹਾਂ। ਇਹਨਾਂ ਨੇ ਤੇ ਕਾਟਨ ਲਗਾਈ ਹੈ, ਜੇ ਆਪਾਂ ਟਾਫਟਾ ਡਾਈ ਕਰਵਾ ਕੇ ਲਈਏ ਉਹ ਹੋਰ ਵੀ ਇਸ ਤੋਂ ਵੱਧ ਵਧੀਆ ਸ਼ਾਈਨਿੰਗ ਆ ਜਾਂਦੀ ਹੈ ਤੇ ਵਧੀਆ ਸੂਟ ਆਪਣਾ ਪਾਰਟੀ ਵੀਅਰ ਤਿਆਰ ਹੋ ਸਕਦਾ। ਓਕੇ ਜੀ। ਇਹ ਕਮੀਜ਼ ਬਣਾਇਆ ਚਾਂਦਨੀ ਨੇ। ਚਾਂਦਨੀ ਆਉਂਦੀ ਹੈ ਨਿਊ ਸਿਟੀ ਨਿਊ ਸਿਟੀ ਤੋਂ ਸਿੱਖਣ ਆਪਣੇ ਕੋਲ ਆਉਂਦੀ ਹੈ। ਹਜੇ ਆਪਣੇ ਇਹਨਾਂ ਦੇ ਲੱਗੇ ਜ਼ਿਆਦਾ ਟਾਈਮ ਨਹੀਂ ਹੋਇਆ, ਦੋ ਮਹੀਨੇ ਵੀ ਨਹੀਂ ਹੋਏ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵਾ। ਲਾਉਣ ਵਾਲਾ ਦੁਪੱਟੇ ਦਾ ਕਮੀਜ਼ ਤਿਆਰ ਕਰ ਲਿਆ ਵਾ। ਤੇ ਕਈ ਲੜਕੀਆਂ ਕੋਲ ਤਾਂ ਹਜੇ ਸਿੰਪਲ ਹੀ ਸੂਟ ਦੋ ਮਹੀਨਿਆਂ ਵਿੱਚ ਪ੍ਰੋਪਰ ਬਣਾਉਣੇ ਆਉਂਦੇ ਨੇ, ਇਹਨਾਂ ਨੇ ਫਿਰ ਵੀ ਲਾਉਣ ਵਾਲਾ ਕਮੀਜ਼ ਬਣਾ ਲਿਆ, ਪਿੱਛੇ ਵੀ ਡਿਜ਼ਾਈਨ।
ਚੌਰਸ ਨੈਕ ਪਾ ਕੇ ਤੇ ਅੱਗੇ ਵੀ ਡਿਜ਼ਾਈਨ ਬਣਾ ਲਿਆ। ਦੇਖੋ, ਤਿਲਕਣਾ ਕੱਪੜਾ ਸੀਗਾ, ਫਿਰ ਵੀ ਵਧੀਆ ਡਿਜ਼ਾਈਨ ਬਣਾ ਲਿਆ ਵਾ, ਦੁਪੱਟੇ ਦਾ ਕਮੀਜ਼ ਬਣਾ ਲਿਆ ਵਾ। ਇਹ ਬਾਜੂ ਨੇ, ਪਾਕਿਸਤਾਨੀ ਬਾਜੂ ਬਣ ਗਈਆਂ। ਦੇਖ ਲਓ ਵੀ ਇਹ ਕਮੀਜ਼ ਸੀ, ਦੁਪੱਟਾ ਸੀਗਾ, ਦੁਪੱਟੇ ਤੋਂ ਕਮੀਜ਼ ਫੈਂਸੀ ਬਣਾ ਲਿਆ ਉਹਨਾਂ ਨੇ। ਤੁਸੀਂ ਵੀ ਨਾਲੇ CK boutique ਤੇ ਆਣ ਕੇ ਸਿਲਾਈ ਦਾ ਕੰਮ ਸਿੱਖੋ, ਕੱਪੜੇ ਸੀਓ। ਜਿਵੇਂ ਘਰੇ ਆਪਾਂ ਦੁਪੱਟਿਆਂ ਨੂੰ ਵੇਸਟ ਰੱਖ ਦਿੰਦੇ ਹਾਂ ਵੀ ਹੁਣ ਸਾਡੇ ਕੰਮ ਨਹੀਂ ਆਉਣੇ, ਤਾਂ ਉਹਨਾਂ ਦੇ ਆਪਾਂ ਕਮੀਜ਼ ਵਧੀਆ ਬਣਾ ਕੇ ਡਿਜ਼ਾਇਨ ਡਿਜ਼ਾਇਨ ਵਾਲੇ ਫੈਂਸੀ ਪਾਈਏ, ਨਾਲੇ ਆਪਣੇ ਸ਼ੌਂਕ ਪੂਰੇ ਕਰੀਏ। ਇਹ ਹੈਗਾ ਜੀ ਬਾਜੂ ਦਾ ਡਿਜ਼ਾਇਨ। ਇਹ ਅਮਨਦੀਪ ਆਉਂਦੇ ਨੇ ਆਪਣੇ ਕੋਲ ਹਰਿਆਣੇ ਤੋਂ। ਹਜੇ ਇਹਨਾਂ ਨੂੰ ਇੱਕ ਮੰਥ ਵੀ ਪੂਰਾ ਨਹੀਂ ਹੋਇਆ ਹੈਗਾ, ਤਾਂ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵਾ। ਦੇਖੋ, ਬਾਜੂ ਦਾ ਡਿਜ਼ਾਇਨ ਬਣਾਇਆ ਵਾ। ਸਿੰਪਲ ਸੂਟ ਸੀਗਾ, ਫੈਂਸੀ ਤਿਆਰ ਕਰ ਲਿਆ ਇਹਨਾਂ ਨੇ, ਦੋਨੇ ਬਾਜੂ ਦਾ ਡਿਜ਼ਾਇਨ ਬਣਾਇਆ। ਨੈਕ ਤੇ ਵੀ ਉਹਨਾਂ ਨੇ ਬੋਟ ਨੈਕ ਪਾ ਕੇ ਲੈਸ ਲਗਾ ਲਈ ਏ। ਤੇ ਇਹ ਕਲੀਆਂ ਵਾਲੀ ਡਰੈਸ, ਜਿਹੜੀ ਆਪਾਂ ਕਲੀਆਂ ਕਟਾਈ ਦੀ ਵੀਡੀਓ ਬਣਾਈ ਸੀਗੀ, ਤੁਹਾਨੂੰ ਦੱਸਿਆ ਸੀ ਵੀ ਕਲੀਆਂ ਦੀ ਆਪਾਂ ਕਿਸ ਤਰੀਕੇ ਕਟਾਈ ਕਰਨੀ ਹੈ। ਇਸ ਤਰ੍ਹਾਂ ਦੇਖੋ, ਇਹਨਾਂ ਨੇ ਬਹੁਤ ਵਧੀਆ ਕਲੀਆਂ ਵਾਲੀ ਡਰੈਸ ਤਿਆਰ ਕਰ ਲਈ ਹੈ। ਦੇਖੋ, ਸਿੰਪਲ ਸੂਟ ਸੀਗਾ ਆਲ ਓਵਰ, ਤੇ ਉਹਨੂੰ ਵੀ ਆਪਾਂ ਫੈਂਸੀ ਬਣਾ ਲਿਆ ਵਾ। ਆਪਾਂ ਬਣਾਉਣ ਤੇ ਹੀ ਇਹਦੇ ਕੁਛ ਵੀ ਬਣਾ ਸਕਦੇ ਹਾਂ। ਆਪਾਂ ਨੂੰ ਕੰਮ ਦਾ ਜਨੂੰਨ ਹੋਣਾ ਚਾਹੀਦਾ, ਇਸ ਕਰਕੇ ਆਪਾਂ ਕੁਛ ਵੀ ਕੰਮ ਕਰ ਸਕਦੇ ਹਾਂ। ਬਹੁਤ ਵਧੀਆ, ਲੜਕੀਆਂ ਖੁਸ਼ ਨੇ ਆਪਣੇ ਕੰਮ ਤੇ ਵੀ, ਟੀਚਰ ਤੋਂ ਵੀ। ਓਕੇ ਜੀ।